ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਹੋਰ ਸੁਣਾਓ ਸਿਹਤਾਂ ਠੀਕ ਹੈ ਜੀ? ਆਜੋ ਲਾਈਵ ਤੇ ਫਿਰ ਤੁਹਾਨੂੰ ਕਰਦੇ ਹਾਂ ਗੱਲਬਾਤ। ਠੀਕ ਹੈ ਜੀ, ਹੌਲੀ ਹੌਲੀ ਕਰਦੇ ਹਾਂ ਗੱਲਬਾਤ ਤੁਹਾਡੇ ਨਾਲ। ਅਜੇ ਮੂੰਹ ਮਾੜਾ ਜਿਹਾ ਆਉਂਦਾ ਸਾਫ਼ ਨਹੀਂ ਹੈਗਾ। ਆਜੋ ਲਾਈਵ ਤੇ ਫਿਰ ਕਰਦੇ ਹਾਂ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਮੇਰੇ ਭਰਾਵਾਂ ਨੂੰ, ਜਿੰਨੇ ਵੀ ਲਾਈਵ ਦੇਖਦੇ। ਅੱਜ ਤੁਹਾਨੂੰ ਦਿਖਾ ਲੈਂਦੇ ਆ ਸਭ ਤੋਂ ਪਹਿਲਾਂ ਜਿਹੜਾ ਸਾਡੇ ਪਿੰਡ ਦੇ ਪਲਾਟ ਜਿੱਦਾਂ ਘਰ ਬਣਨੇ ਸ਼ੁਰੂ ਹੋਏ, ਕਿੱਧਰਲੀ ਸਾਈਡ ਤੇ ਬਣਨੇ ਸ਼ੁਰੂ ਹੋਏ ਨਾ, ਮਹੱਲਾ ਜਿਹੜਾ ਸਭ ਤੋਂ ਪਹਿਲਾਂ ਬਣਿਆ। ਠੀਕ ਹੈ ਜੀ। ਵੀਰ ਭਾਈ ਕੀ ਹਾਲ ਆ? ਠੀਕ ਹੈ ਜੀ, ਉਹ ਦਿਖਾ ਲੈਂਦੇ ਸਾਨੂੰ। ਠੀਕ ਹੈ ਜੀ, ਸਭ ਤੋਂ ਪਹਿਲਾਂ ਜਿਹੜਾ ਸਾਡੇ ਪਿੰਡ ਦੇ ਮਹੱਲਾ ਪਲਾਟ ਜਿੱਧਰ ਕੱਟ ਸ਼ੁਰੂ ਹੋਏ ਸੀਗੇ ਨਾ, ਉਹ ਤੁਹਾਨੂੰ ਦਿਖਾ ਦੇ। ਦੇਖੋ ਸਿੱਧੂ ਮੂਸੇ ਵਾਲਾ ਵੀਰ ਸਾਡੇ ਪਿੰਡ ਦੇ ਨਿਕਲਦਿਆਂ ਨੂੰ ਹੀ ਨਾ ਵੜਦਿਆਂ ਨੂੰ ਪਹਿਲਾਂ ਸਿੱਧੂ ਮੂਸੇ ਵਾਲੇ ਵੀਰ ਦੀ ਫੋਟੋ ਡੈਡ ਦੇਖੋ। ਠੀਕ ਹੈ ਜੀ, ਇਹ ਆ ਦੇਖੋ ਸਭ ਤੋਂ ਪਹਿਲਾਂ ਸਾਡੇ ਪਿੰਡ ਦਾ ਮਹੱਲੇ ਆ ਬਣਿਆ ਸੀ ਮਹੱਲਾ। ਠੀਕ ਹੈ ਜੀ, ਜਿੱਧਰ ਪਲਾਟ ਕੱਟ ਹੋਏ ਆ ਪਿੰਡ ਦੇ ਐਂਟਰ ਹੁੰਦੇ ਹੀ। ਠੀਕ ਹੈ ਜੀ, ਥੱਲੇ ਘਰ ਹੋਰ ਬਣ ਵੀ ਰਹੇ ਆ। ਦੇਖੋ ਕਿੰਨਾ ਵਧੀਆ ਮਹੱਲਾ ਵਸ ਚੁੱਕਾ। ਇਹ ਗਰਿਆਂ ਦੇ ਨਾਲ ਪੈ ਜਾਂਦਾ ਸਾਰਾ ਹੀ। ਠੀਕ ਹੈ ਜੀ, ਆਜੋ ਹੌਲੀ ਹੌਲੀ ਲਾਈਫ ਤੇ ਫੇਰ ਤੁਹਾਨੂੰ ਦਿਖਾਲਦੇ ਆ। ਠੀਕ ਹੈ ਜੀ, ਕਾਫੀ ਵੱਡਾ ਮਹੱਲਾ ਆ, ਛੋਟਾ ਨਹੀਂ ਹੈਗਾ ਵੀਰੋ। ਠੀਕ ਹੈ ਜੀ, ਇਹ ਕਾਫੀ ਵੱਡਾ ਆ ਮਹੱਲਾ, ਛੋਟਾ ਨਹੀਂ ਹੈਗਾ। ਇਹ ਸਭ ਤੋਂ ਪਹਿਲਾਂ ਸਾਡੇ ਪਿੰਡ ਦੇ ਵਿੱਚ ਪਲਾਟ ਇੱਧਰ ਕੱਟ ਹੋਏ ਸੀ, ਉਹ ਦੇਖੋ ਸਾਰਾ ਹੀ ਦੂਜਾ ਆ। ਠੀਕ ਹੈ ਜੀ, ਘਰ ਬਣੇ ਆ ਵਧੀਆ ਇੱਥੇ। ਠੀਕ ਹੈ ਜੀ, ਇਹ ਇੱਕ ਜਾਣੀ ਕਿ ਛੋਟਾ ਨਹੀਂ, ਬਹੁਤ ਵੱਡਾ ਮਹੱਲਾ ਆ। ਠੀਕ ਹੈ ਜੀ, ਦਿਖਾਉਂਦੇ ਦਿਖਾਉਂਦੇ ਕਾਫੀ ਟਾਈਮ ਹੋ ਜਾਣਾ। ਦੇਖੋ ਇਹ ਘਰ ਸਾਰੇ ਹੀ ਵਸ ਚੁੱਕੇ ਆ ਇੱਧਰ, ਇਸ ਕਿਸੇ ਟਾਈਮ ਪੱਧਰਾ ਹੁੰਦਾ ਸੀ। ਠੀਕ ਹੈ ਜੀ, ਤੇ ਹੌਲੀ ਹੌਲੀ ਵਸ ਰਿਹਾ ਆ। ਠੀਕ ਹੈ ਜੀ, ਸਭ ਤੋਂ ਜ਼ਿਆਦਾ ਪਲਾਟ ਪਹਿਲਾਂ ਇੱਧਰ ਕੱਟ ਹੋਏ ਆ, ਉਹ ਦੇਖੋ ਸਾਰਾ ਹੀ ਆ ਇਹ ਸਾਰੇ। ਠੀਕ ਹੈ ਜੀ, ਵਿੱਚ ਵਿੱਚ ਪਲਾਟ ਹੈਗੇ ਵੀ ਆ ਜਿਹੜੇ ਨਹੀਂ ਵੀ ਉੱਦਾਂ ਬਣੇ ਗਏ ਹਨਾ, ਸਾਰੇ ਬਣਾਏ ਗਏ। ਠੀਕ ਹੈ ਜੀ, ਹਾਂ ਤੇ ਕੋਠੀਆਂ ਬਹੁਤ ਚਿਰ ਦੀਆਂ ਪਈਆਂ ਆ ਦੇਖੋ। ਠੀਕ ਹੈ ਜੀ, ਇੱਧਰ ਵੀ ਕੋਠੀਆਂ ਹੀ ਕੋਠੀਆਂ। ਸਭ ਤੋਂ ਪਹਿਲਾਂ ਸਾਡੇ ਪਿੰਡ ਦੇ ਵਿੱਚ ਪਲਾਟ ਕੱਟ ਹੋਣੇ ਇੱਥੋਂ ਹੋਏ ਸੀ। ਠੀਕ ਹੈ ਜੀ, ਬੀਬੀ ਕਿੱਦਾਂ? ਵਾਹ ਵਧੀਆ। ਹਾਂ ਵਧੀਆ, ਇਹ ਠੀਕ ਹੈ।
ਹਾਂ ਠੀਕ ਹੈ, ਆ ਜਾ ਬਹਿ ਜਾ।
ਹਾਂ ਮੈਂ ਬਸ ਵੀਡੀਓ ਹੀ ਬਣਾਉਂਦਾ ਸੀ ਉੱਦਾਂ ਪਿੰਡ ਤੌਰ ਤੇ ਤਾਂ YouTube ਤੇ ਚੈਨਲ ਜਿਹਾ ਖੋਲ੍ਹਿਆ ਆ।
ਅੱਛਾ।
ਹਾਂ, ਇਹ ਪਿੰਡ ਦੇ ਗੱਲਾਂ ਬਾਤਾਂ ਦਿਖਾ ਲੈਂਦੀਆਂ ਕਿ ਮਹੱਲੇ ਜਿਹੜੇ ਨਿਊ ਨਿਊ ਬਣੇ ਆਪਣੇ ਪਿੰਡਦਾਰੀ ਤੇ ਵੀਡੀਓ ਪਾਈ ਦੀਆਂ।
ਹਾਂ। ਅੱਛਾ, ਦੇਖੀ
ਹਾਂ
ਮੰਮੀ ਕਿੱਦਾਂ, ਠੀਕ ਹੈ?
ਹਾਂਜੀ ਵਧੀਆ, ਤੁਸੀਂ ਸੁਣਾਓ?
ਡੈਡੀ ਦਾ ਆਇਆ ਫੋਨ?
ਹਾਂ ਪਾਪਾ
ਪਾਪਾ ਆ ਗਿਆ ਹੀ ਹੁਣੇ, ਥੋੜਾ ਜਿਹਾ ਹੋਇਆ ਗੇੜਾ ਲੈ ਕੇ।
ਸਹੀ ਆ। ਚੱਲ ਆਉਂਦਾ ਵੀ ਬਸ ਮੈਂ। ਤੇ ਇਹ ਸਾਡੇ ਪਿੰਡ ਦੇ ਸਾਰਾ ਨਿਊ ਮਹੱਲਾ, ਇਹ ਜਿੱਦਾਂ ਨਿਊ ਮਹੱਲਾ ਵੀ ਪੁਰਾਣੇ ਜਿਹੜੇ ਸਭ ਤੋਂ ਪਹਿਲਾਂ ਪਲਾਟ ਕੱਟ ਹੋਣੇ ਸ਼ੁਰੂ ਹੋਏ ਆ ਸਾਡੇ ਪਿੰਡ ਦੇ ਇੱਥੇ ਹੋਏ। ਸਿੱਧੂ ਮੂਸੇ ਕੀ ਉਹ ਸਿੱਧੂ ਮੂਸੇ ਵਾਲਾ ਵੀਰ ਹੈ ਆਪਣਾ ਵੀਰੋ, ਠੀਕ ਹੈ ਜੀ। ਆਪਾਂ ਤਾਂ ਗਾਣੇ ਹੀ ਉਹਦੇ ਸੁਣਦੇ ਆ ਸਿੱਧੂ ਮੂਸੇ ਵਾਲੇ ਵੀਰ ਦੇ, ਹੋਰ ਕਿਸੇ ਗਾਣੇ ਨਹੀਂ ਸੁਣਦੇ ਵੀਰੋ, ਠੀਕ ਹੈ ਜੀ। ਇਹ ਸਭ ਤੋਂ ਪਹਿਲਾਂ ਜਿਹੜੇ ਪਿੰਡ 'ਚ ਮਹੱਲੇ ਕੱਟ ਹੋਏ ਜੀ ਸਾਰੇ ਹੀ ਇਹ ਸਾਡੇ ਸਾਹਮਣੇ ਆ, ਠੀਕ ਹੈ ਜੀ। ਆਹ ਦੇਖੋ, ਇਹ ਹੌਲੀ ਹੌਲੀ ਸਾਡਾ ਪਿੰਡ ਸਾਰਾ ਹੀ ਜਾਣੀ ਕਿ ਵੱਡਾ, ਜਾਣੀ ਕਿ ਛੋਟਾ ਜਿਹਾ ਹੁੰਦਾ ਸੀ ਟਾਈਮ, ਹੁਣ ਸਭ ਤੋਂ ਜ਼ਿਆਦਾ ਦੂਜਾ ਹੋ ਗਿਆ ਨਾ। ਘਰ ਬਣ ਬਣ ਵੱਡਾ ਗਰਾਇਆਂ ਦੇ ਨਾਲ ਲੱਗ ਗਿਆ ਐਨ ਪੂਰਾ ਹੀ, ਠੀਕ ਹੈ ਜੀ। ਇਹ ਸਾਰੇ ਨਿਊ ਮਹੱਲੇ ਆ, ਠੀਕ ਹੈ ਜੀ। ਆਹ ਦੇਖੋ ਸਾਰਾ ਹੀ ਇੱਦਾਂ ਹੁਣ ਦਿਖਾਉਣ ਨੂੰ ਤਾਂ ਬਹੁਤ ਜ਼ਿਆਦਾ ਟਾਈਮ ਲੱਗ ਜਾਣਾ ਹਨਾ। ਤੇ ਸਿੱਧੂ ਮੂਸੇਵਾਲਾ ਠੀਕ ਹੈ ਜੀ। ਆਪਾਂ ਪਿੰਡ ਦੀਆਂ ਚੀਜ਼ਾਂ ਵੀਰੋ ਦਿਖਾ ਲਈਆਂ ਵਧੀਆ ਤੋਂ ਵਧੀਆ ਜੋ ਆਪਣੇ ਹੈਗਾ ਹਨਾ, ਨਵੇਂ ਭਲਾ ਜੋ ਨਵੀਆਂ ਚੀਜ਼ਾਂ ਹੌਲੀ ਹੌਲੀ ਬਣ ਰਹੀਆਂ ਆ ਉਸ ਮੈਟਰ 'ਤੇ ਹਨਾ, ਠੀਕ ਹੈ ਜੀ। ਸਾਡੇ ਪਿੰਡ 'ਚ ਕਿਹੜੀ ਬਸੋ ਹੋ ਰਹੀ ਆ, ਹੋਰ ਕਈ ਵਾਰੀ ਇੱਦਾਂ ਹੁੰਦੀ ਹੈ ਨਾ। ਦੇਖੋ ਬਹੁਤ ਜ਼ਿਆਦਾ ਘਰ ਇੱਥੇ ਵਸ ਚੁੱਕੇ ਆ, ਠੀਕ ਹੈ ਜੀ। ਸਾਰੇ ਹੀ ਬਹੁਤ ਜ਼ਿਆਦਾ ਘਰ ਵਸ ਚੁੱਕੇ ਆ ਇੱਥੇ ਸਾਡੇ ਆਲੇ ਦੁਆਲੇ। ਹੁਣ ਪਲਾਟ ਹੋਰ ਘੱਟ ਹੋਣ ਲੱਗ ਪਏ ਉੱਧਰਲੀ ਸਾਈਡ ਵਾਲੇ। ਪਹਿਲਾਂ ਤੁਹਾਨੂੰ ਦੋ ਦੋ ਮਹੱਲੇ ਦਿਖਾ ਲਏ ਨਾ।
ਕਿੱਦਾਂ ਭਾਈ?
ਵਾਹ ਵਧੀਆ ਵਧੀਆ। ਹੋਰ ਸਿੱਧਾ
ਵਧੀਆ ਵਧੀਆ।
ਕੀ ਕਰੀ ਜਾਂਦੇ?
ਬਸ ਭਾਈ ਵਧੀਆ, ਵਲੌਗ ਤੁਹਾਡੇ ਬਹੁਤ ਵਧੀਆ ਹੁੰਦੇ ਭਾਜੀ।
ਸਹੀ ਆ, ਦੇਖਦਾ ਹੁੰਦਾ।
ਹਾਂਜੀ ਹਾਂਜੀ, ਦੇਖੀ ਦੇ ਰੋਜ਼, ਵਧੀਆ
ਮੇਰੇ ਵੀ ਭਾਜੀ
ਸਹੀ ਆ
ਹੁੰਦੇ ਆ।
ਫੋਨ 'ਚ ਭਰ ਦਿਓ ਭਾਜੀ।
ਸਹੀ ਆ।
ਲੈ ਕੱਢ ਕੇ ਦਵਾਂ।
ਆਹ ਕੱਢ ਦਿੰਦਾ ਮੁੰਡਾ।
ਭਾਈ ਸਾਡਾ ਵੀ ਚੈਨਲ ਯਾਰ ਪ੍ਰਮੋਟ ਕਰਾ ਦਿਓ।
ਭਾਜੀ ਭਰ ਦਿਓ ਤੁਸੀਂ।
ਪੀ ਬੀ ਜ਼ੀਰੋ ਅੱਠ ਵਾਲਾ ਕੱਢ ਲਾ।
ਹੂੰ ਚੱਲ ਰਿਹਾ ਲਾਈਵ ਵੀ ਚੱਲ ਰਿਹਾ। ਸਾਰੇ ਦੇਖਦੇ ਨੇ ਵਲੌਗ?
ਹਾਂਜੀ।
ਸਹੀ ਆ, ਵਧੀਆ ਬਣਦੇ।
ਹਾਂ, ਬਹੁਤ ਖਰੇ ਆ।
ਬਹੁਤ ਵਧੀਆ।
ਇਹਨਾਂ ਨੂੰ ਵੀ ਮੈਂ ਸਾਰਿਆਂ ਨੂੰ ਸਬਸਕ੍ਰਾਈਬ ਕਰਾ ਦੂੰਗਾ।
ਬਸ ਠੀਕ ਆ। ਤੇਰੇ ਚੈਨਲ ਦਾ ਨਾਂ ਕੀ ਆ?
ਆਪਣਾ ਤੁਹਾਨੂੰ ਦਿਖਾਣੇ ਵਾਲਾ, ਆਪਣਾ ਕੱਢ ਲਓ ਪੀ ਬੀ ਜ਼ੀਰੋ ਅੱਠ ਵਾਲਾ।
ਲਾਈਵ ਚਲਾਉਂਦੇ।
ਲਾਈਵ ਹੀ ਚੱਲਦਾ ਵੀਰੋ। ਇਹ ਹੈਗੇ ਜਿੱਦਾਂ ਪੁਰਾਣਾ ਸਭ ਤੋਂ ਪਹਿਲਾਂ ਸਾਰਿਆਂ ਤੋਂ ਮਹੱਲੇ ਬਣੇ ਨਾ, ਉਹ ਤੁਹਾਨੂੰ ਗੱਲਬਾਤ ਕਰ ਰਹੇ ਸੀ। ਹੌਲੀ ਹੌਲੀ ਤੁਹਾਨੂੰ ਦਿਖਾ ਲਦੇ ਮੁੰਡੇ ਟੱਕਰ ਗਏ, ਠੀਕ ਹੈ ਜੀ।
ਲੈ
ਭਾਈ ਆ ਸਾਡਾ ਚੈਨਲ।
ਛੇਤੀ ਦਿਖਾ ਦੇ, ਲਾਈਵ ਚੱਲਦਾ ਮੇਰਾ, ਦੂਜਾ ਹੋ ਜਾਣਾ ਫੇ। ਨਾ ਦੱਸ ਦੇ ਇਦਾਂ ਹੀ ਤੇਰੇ ਨਾਂ ਦੇ ਸਰਚ ਮਾਰ ਲਈ।
ਆਹ ਦੇਖ ਲਓ ਜੀ।
ਆਇਆ ਵੀਰੋ ਚੈਨਲ, ਠੀਕ ਹੈ ਜੀ। ਤੇ ਬਾਕੀ ਸਰਚ ਮਾਰਿਓ ਭਰਾ ਦੇ। ਬਸ ਠੀਕ ਹੈ, ਦਿਖਾਲਤਾ। ਠੀਕ ਹੈ ਜੀ, ਵਧੀਆ ਬਣਾਉਂਦਾ ਨਾ ਬਲੌਗ ਤੂੰ ਵੀ। ਬਸ ਠੀਕ ਹੈ, ਇਦਾਂ ਦੇ ਪਾਇਆ ਕਰ, ਚੱਲ ਪੈਣਾ। ਕਦੇ ਵਿਹਲੇ ਟਾਈਮ ਪ੍ਰਮੋਸ਼ਨ ਕਰਾਂਗੇ ਤੇਰੀ ਬਹਿ ਕੇ ਤਸੱਲੀ ਨਾਲ ਲਾਈਵ ਹੀ ਵੀਰੋ। ਠੀਕ ਹੈ ਜੀ, ਇਹ ਆ ਜੀ ਨਿਊ ਮਹੱਲਾ ਆਪਣਾ, ਜਿਹਦਾ ਪੁਰਾਣਾ ਸੱਚ ਮਹੱਲਾ ਨਿਊ ਕਹੀ ਜਾਂਦਾ, ਨਿਊ ਮਹੱਲੇ ਦਾ ਤੁਹਾਨੂੰ ਦੋ ਦਿਖਾ ਦਿੱਤੇ। ਸਭ ਤੋਂ ਪਿੰਡ ਦੇ ਵਿੱਚੋਂ ਪਹਿਲਾਂ ਬਣੇ ਮਹੱਲੇ ਇਹ ਸੀ। ਠੀਕ ਹੈ ਵੀਰੋ, ਠੀਕ ਹੈ। ਸਾਰਾ ਹੀ ਇਹ ਹੁਣ ਘਰ ਦੇਖੋ, ਐਨ ਪੂਰਾ ਹੀ ਮਹੱਲਾ ਹੀ ਆਪਣੇ ਸ਼ਹਿਰ ਹੀ ਗ੍ਰਹਿ 'ਚ ਹੀ ਆ ਗਿਆ ਸ਼ਹਿਰ ਇੱਕ ਤਰ੍ਹਾਂ ਦਾ ਨਾ ਸਾਰਾ ਹੀ। ਦੇਖੋ ਇਹ ਗ੍ਰਹਿ ਨੂੰ ਹੀ ਲੱਗਦੀ ਸਾਈਡ, ਮੰਡੀ ਦੇ ਨਾਲ ਹੀ ਪੈ ਜਾਂਦਾ ਸਾਰਾ ਹੀ। ਠੀਕ ਹੈ ਜੀ, ਪਲਾਟ ਹੁਣ ਕੱਟ ਹੋਈ ਜਾਂਦੇ ਆ। ਠੀਕ ਹੈ ਜੀ, ਉਹ ਦੇਖੋ ਇਹ ਸਾਰਾ ਨਿਊ ਮਹੱਲਾ ਪੁਰਾਣਾ, ਜਿੱਥੇ ਸਭ ਤੋਂ ਪਹਿਲਾਂ ਸਾਡੇ ਪਿੰਡ 'ਚ ਪਲਾਟ ਕੱਟ ਹੋਏ, ਕਹਿਣ ਦਾ ਮਤਲਬ ਉਹ ਵਾਲੀ ਚੀਜ਼ ਹੈ ਇਹ। ਠੀਕ ਹੈ ਜੀ, ਆ ਦੇਖੋ ਘਰ ਬਸ ਚੁੱਕੇ ਆ ਪੂਰੇ, ਮੂਹਰੇ ਲੱਗਦਾ ਰਾਹ ਬੰਦ ਆ, ਮੂਹਰੇ ਰਾਹ ਬੰਦ ਆ। ਠੀਕ ਹੈ ਜੀ, ਦੇਖੋ ਇੱਦਾਂ ਦੀਆਂ ਗੱਲਾਂ ਬਾਤਾਂ ਆਪਾਂ ਗੱਲ ਕਰਦੇ ਰਵਾਂਗੇ। ਠੀਕ ਹੈ ਜੀ, ਇਹ ਖੇਤ ਹੁੰਦੇ ਸੀ ਕਿਸੇ ਟਾਈਮ ਸਾਰੇ ਹੀ, ਇਸ ਟਾਈਮ ਦੇਖ ਲਓ ਘਰ ਬਣੇ ਇੱਥੇ। ਠੀਕ ਹੈ ਜੀ, ਦੇਖੋ ਸਾਰੇ ਪਲਾਟ ਕੱਟ ਹੋ ਗਏ, ਘਰ ਬਣ ਚੁੱਕੇ ਆ। ਠੀਕ ਹੈ ਜੀ, ਸਾਰਾ ਹੀ ਅੱਗੇ ਤੁਹਾਨੂੰ ਪਿਛਲੀ ਸਾਈਡ ਦੇ ਪਿੱਛੋਂ ਪਿੰਡ ਦੇ ਦਿਖਾ ਲਿਆ ਸੀ। ਠੀਕ ਹੈ ਜੀ, ਸਭ ਤੋਂ ਪਹਿਲਾਂ ਇੱਥੇ ਪਲਾਟ ਕੱਟ ਹੋਣੇ ਹੋਏ, ਫੇਰ ਉਧਰ ਨਹਿਰ ਵਾਲੀ ਸਾਈਡ ਵਾਲਾ ਚਲੇ ਗਏ। ਠੀਕ ਹੈ ਜੀ, ਉਦੋਂ ਬਾਅਦ ਉਹ ਦੂਜੀ ਨਹਿਰ ਵਾਲਾ ਚਲੇ ਗਏ। ਠੀਕ ਹੈ ਜੀ, ਆਹ ਮੁੰਡੇ ਟੱਕਰੇ ਸੀ। ਠੀਕ ਹੈ ਜੀ, ਆਹ ਗੋਰੇ ਮੁੰਡੇ ਦਾ ਚੈਨਲ ਆ। ਠੀਕ ਹੈ ਜੀ, ਇਹਨੂੰ ਵੀ ਸ਼ੇਅਰ ਕਰਿਓ।
ਆ ਭਾਜੀ ਅਸੀਂ ਵੀ ਦੇਖ ਰਹੇ ਹਾਂ ਭਾਜੀ, ਆਹ ਦੇਖੋ, ਦੇਖ ਰਹੇ ਹਾਂ ਅਸੀਂ ਵੀ ਸਾਡੀ ਲਾਈਵ।
ਸਹੀ ਹੈ, ਸਹੀ ਹੈ, ਸਹੀ ਹੈ।
ਬਾਈ ਦਾ ਚੈਨਲ ਸਬਸਕ੍ਰਾਈਬ ਕਰ ਲਓ ਸਾਰੇ ਜਾਣੇ।
ਹਾਂ, ਸ਼ੇਅਰ ਕਰਦੀ ਬਾਬਾ ਅੱਗੇ।
ਹਾਂਜੀ ਕਰ।
ਠੀਕ ਹੈ ਜੀ, ਇਹ ਸਾਰਾ ਹੀ ਸਾਡੇ ਸਾਹਮਣੇ ਹੀ ਆ, ਪਲਾਟ ਨਵੇਂ ਕੱਟ ਹੋ ਰਹੇ ਆ ਹੱਲੇ। ਪਲਾਟ ਹੱਲੇ ਆ ਦੇਖੋ, ਹੱਲੇ ਜਿਹੜੇ ਆ ਗਏ ਇਹ ਤਾਂ ਬਣਨੇ ਆ, ਲੋਕਾਂ ਨੇ ਲੈ ਲੈ ਛੱਡ ਦਿੱਤੇ, ਹੁਣ ਨਵੇਂ ਸਾਰੇ ਘਰ ਪਲਾਟ ਲਈ ਜਾਂਦੇ ਆ। ਠੀਕ ਹੈ ਜੀ, ਤੇ ਨੀਆਂ ਭਰ ਕੇ ਛੱਡੀ ਜਾਂਦੇ ਵੀਰੋ। ਠੀਕ ਹੈ ਜੀ, ਹੌਲੀ ਹੌਲੀ ਆ ਦੇਖੋ ਕਿੰਨਾ ਬਸ ਉਹ ਹੋ ਚੁੱਕੀ ਆ ਹਨਾ। ਆਹ ਵੀ ਘਰ ਬਣੇ ਹੋਆ, ਉਹ ਦੇਖੋ ਕਿੰਨੀ ਦੂਰ ਦੂਰ ਘਰ ਬਣੇ ਹੋਆ ਹਨਾ। ਇਹ ਨਹਿਰ ਵਾਲੀ ਸਾਈਡ ਆ ਸਾਰੀ, ਘਰ ਚ ਆ ਕੇ ਲੋਕ ਦੇਖੋ ਸਾਰੇ ਘਰ ਬਣ ਚੁੱਕੇ ਆ। ਠੀਕ ਹੈ ਜੀ, ਆਪਣਾ ਕੰਮ ਕਾਰ ਲੋਕ ਕਰ ਰਹੇ ਆ ਸਾਰੇ ਹੀ ਸਾਡੇ ਪਿੰਡ ਦੇ। ਇਹ ਵੀ ਸਾਰਾ ਹੀ ਮੂਹਰੇ ਬੰਦ ਲੱਗਦਾ। ਠੀਕ ਆ, ਤੁਹਾਨੂੰ ਦਿਖਾਉਂਦੇ ਆ ਇੱਥੇ ਵਧੀਆ ਵਧੀਆ ਪਿੰਡ ਦਾ। ਤੇ ਸਾਡੇ ਪਿੰਡ ਵਾਲੇ ਵੀਰ ਕਹਿੰਦੇ ਹੁੰਦੇ ਆਪਣਾ ਪਿੰਡ ਦਿਖਾ ਲਓ ਨਾ ਕਈ ਬੰਦੇ। ਠੀਕ ਹੈ ਜੀ, ਇਹ ਆ ਜੀ ਵੀਰੋ ਪਿੰਡ ਆਪਣਾ। ਠੀਕ ਹੈ, ਰਾਹ ਰੂਹ ਪਤਾ ਨਹੀਂ ਨਿਕਲਦਾ ਜਾਂ ਨਹੀਂ ਨਿਕਲਦਾ, ਦੇਖਣਾ ਪੈਣਾ। ਠੀਕ ਆ, ਹੌਲੀ ਹੌਲੀ ਪਲਾਟ ਸਾਰੇ ਹੀ ਕੱਟ ਹੋਈ ਜਾਂਦੇ ਵੀਰੋ। ਠੀਕ ਹੈ ਜੀ, ਪਿੰਡ ਵਾਲੇ ਕਹਿੰਦੇ ਹੁੰਦੇ ਤੁਸੀਂ ਆਪਣਾ ਪਿੰਡ ਨਹੀਂ ਦਿਖਾ ਲਿਆ, ਤੁਹਾਡੇ ਸਾਹਮਣੇ ਹੀ ਆ ਪਿੰਡ ਵੀਰੋ। ਠੀਕ ਹੈ ਜੀ, ਕਈ ਵੀਰ ਬਹੁਤ ਵਧੀਆ ਕਹਿੰਦੇ ਕਹਿੰਦੇ ਪਿੰਡਦਾਰੀ ਤੇ ਗੱਲ ਇੱਦਾਂ ਪਿੰਡ ਦਿਖਾ ਲਓ ਆਪਣਾ ਹਨਾ, ਤਾਂ ਕਰਕੇ ਆਪਾਂ ਪਿੰਡਦਾਰੀ ਤੇ ਸਾਰਾ ਕਰੀਦਾ। ਦੇਖੋ ਗ੍ਰਹਿ ਨੂੰ ਲੱਗ ਗਿਆ ਰਾਹ ਸਾਰਾ ਹੀ ਦੇਖੋ ਹਨਾ। ਇਹ ਆਪਾਂ ਆ ਗਏ ਆ ਦੂਜੇ ਦੇ ਕੋਲ, ਮੰਡੀ ਦੇ ਕੋਲ ਸਾਰਾ ਹੀ ਦੇਖੋ, ਠੀਕ ਹੈ ਜੀ। ਇਹ ਸੜਕ ਤੇ ਆ ਗਿਆ ਮੰਡੀ ਦੇ ਲਾਗੇ ਰਾਹ, ਠੀਕ ਹੈ ਜੀ, ਗ੍ਰਹਿ ਵਾਲਾ ਸਾਡੇ ਸਾਹਮਣੇ। ਸਵੇਰ ਦਾ ਲਾਈਵ ਨਹੀਂ ਕੀਤਾ ਮੈਂ, ਚਲੋ ਵਧੀਆ ਜੀ ਵੀਰਾਂ ਹਨਾ। ਹੁਣ ਇੱਦਾਂ ਹੀ ਆਪਾਂ ਘੁੰਮਿਆ ਫਿਰਿਆ ਕਰਨਾ, ਠੀਕ ਹੈ ਜੀ। ਹੋਰ ਵੀ ਤੁਹਾਨੂੰ ਸ਼ਹਿਰ ਦਿਖਾ ਲਾਂਗੇ ਜਿਹੜੇ ਵਧੀਆ, ਜਿੱਦਾਂ ਕਹਿ ਦਈਏ ਵਧੀਆ ਤਰੀਕੇ ਦੇ ਵਸ ਚੁੱਕੇ ਆ, ਵਧੀਆ ਚੀਜ਼ਾਂ ਬਣ ਚੁੱਕੀਆਂ, ਤਰੱਕੀ ਹੋ ਰਹੀ ਆ ਹਨਾ। ਉਹ ਚੀਜ਼ਾਂ ਤੁਹਾਨੂੰ ਹੌਲੀ ਹੌਲੀ ਅਸੀਂ ਆਪਾਂ ਦਿਖਾ ਲਿਆ ਕਰਾਂਗੇ ਵੀਰੋ, ਠੀਕ ਹੈ ਜੀ। ਤੇ ਵਧੀਆ ਤੋਂ ਵਧੀਆ ਚੀਜ਼ਾਂ ਦਿਖਾ ਲਿਆ ਕਰਾਂਗੇ। ਇਹ ਇਹ ਸਾਰਾ ਗ੍ਰਹਿਆਂ 'ਚ ਹੀ ਆ ਚੁੱਕਾ, ਜਿੰਨੇ ਵੀਰ ਦੇਖਣੇ ਵਾਲੇ ਆ ਦੇਖੋ, ਠੀਕ ਹੈ ਜੀ। ਇਹ ਖੂਹ ਲੱਗ ਗਿਆ ਪਿੰਡ ਦਾ, ਠੀਕ ਹੈ ਜੀ। ਕਿਸੇ ਟਾਈਮ ਆ ਪਿੰਡ 'ਚ ਹੁੰਦਾ ਸੀ ਖੂਹ ਆਹ ਵਾਲਾ, ਆਹ ਹੁੰਦਾ ਇੱਦਾਂ ਹੋਣਾ ਆਹ ਵਾਲਾ, ਇਹ ਪਿੰਡ 'ਚ ਹੁੰਦਾ ਸੀ, ਹੁਣ ਇਹ ਗ੍ਰਹਿਆਂ 'ਚ ਵੱਜਦਾ ਵੀਰੋ। ਇਹ ਦੇਖ ਲਓ, ਆਪ ਹਿਸਾਬ ਲਾ ਲਓ, ਠੀਕ ਹੈ। ਉਨਾਹਠ ਗਿਆਰਾਂ, ਉਨਾਹਠ ਗਿਆਰਾਂ ਹੀ ਆ, ਉਨਾਹਠ ਗਿਆਰਾਂ ਕੰਮ ਚੱਲ ਰਿਹਾ, ਠੀਕ ਹੈ ਜੀ। ਆ ਤੁਹਾਡੇ ਸਾਹਮਣੇ ਸਾਰੇ ਗ੍ਰਹਿਆਂ 'ਚ ਹੀ ਪੈ ਗਿਆ, ਲਓ ਆ ਗਏ ਗ੍ਰਹਿਆਂ 'ਚ, ਠੀਕ ਹੈ ਜੀ। ਗ੍ਰਹਿਆਂ 'ਚ ਆ ਗਿਆ, ਦੇਖ ਲਓ ਸਾਰਾ ਹੀ ਗ੍ਰਹਿਆਂ 'ਚ ਹੀ ਆ ਗਿਆ ਸਿਸਟਮ। ਆ ਮੰਡੀ ਦੇ ਕੋਲ ਆ ਗਏ ਆਪਾਂ ਇਸ ਟਾਈਮ, ਠੀਕ ਹੈ ਜੀ। ਪਿੰਡ 'ਚੋਂ ਨਿਕਲ ਕੇ ਪਤਾ ਲੱਗਾ ਇਹ ਗ੍ਰਹਿਆਂ 'ਚ ਹੀ ਆ ਗਿਆ ਵੀਰੋ, ਠੀਕ ਹੈ। ਸਾਰਾ ਹੀ ਦੇਖੋ, ਆ ਲਓ ਜਿੱਥੋਂ ਆਪਾਂ ਸੌਦਾ ਲੈਣ ਆਉਂਦੇ ਹੁੰਦੇ ਆ, ਮੰਡੀ ਆ ਮੂਹਰੇ, ਠੀਕ ਹੈ ਜੀ। ਪਿੰਡ 'ਚੋਂ ਨਿਕਲ ਕੇ ਗ੍ਰਹਿ ਆ ਗਏ, ਮਿੰਟਾਂ 'ਚ ਗ੍ਰਹਿ ਦੋ ਕੁ ਸਕਿੰਟ, ਠੀਕ ਹੈ ਜੀ। ਕਹਿਣ ਦਾ ਮਤਲਬ ਸਾਰੇ ਗ੍ਰਹਿਆਂ 'ਚ ਸ਼ਹਿਰ ਆ, ਪਿੰਡ ਸਾਡਾ ਆ ਗਿਆ, ਗ੍ਰਹਿਆਂ ਨੂੰ ਹੀ ਲੱਗ ਗਿਆ ਲਾਗੋ ਜੇ ਸ਼ਹਿਰ ਹੀ ਆ ਸਾਡਾ ਪਿੰਡ। ਹੁਣ ਅੱਗੇ ਰੁੜਕਾ ਹੀ, ਹੁਣ ਗ੍ਰਹਿ ਸ਼ਹਿਰ ਕਹਿਣ ਹੌਲੀ ਦੋ ਸਾਲਾਂ ਨੂੰ, ਪੰਜਾਂ ਸਾਲਾਂ ਨੂੰ, ਠੀਕ ਹੈ ਜੀ, ਗ੍ਰਹਿ ਸ਼ਹਿਰ ਕਹਿਣ ਲੱਗ ਜਾਣਾ ਇਹਨੂੰ, ਠੀਕ ਹੈ ਜੀ, ਸਾਡੇ ਪਿੰਡ ਨੂੰ, ਠੀਕ ਹੈ ਜੀ। ਜਿੱਦਾਂ ਹੁਣ ਆਪਣੇ ਆ ਦੇਖੋ ਪਲਾਟ ਕੱਟ ਹੋਈ ਜਾਂਦੇ ਸਾਰੇ, ਦੇਖੋ ਇਹ ਕਿਸੇ ਟਾਈਮ ਪਿੰਡ 'ਚ ਆਉਂਦਾ ਸੀ ਸਾਰੇ ਹੀ, ਆਹ ਸਾਡੇ ਪਿੰਡ 'ਚ ਆਉਂਦਾ ਹੁੰਦਾ ਸੀ। ਆਹ ਜਿਹੜੀਆਂ ਦੁਕਾਨਾਂ ਬਣੀਆਂ ਨਾ, ਇਹ ਹੁਣ ਗ੍ਰਹਿ ਸ਼ਹਿਰ 'ਚ ਆਉਂਦੀਆਂ ਵੀਰੋ, ਇਹ ਆਪ ਹਿਸਾਬ ਲਾ ਲਓ ਤੁਸੀਂ, ਠੀਕ ਆ। ਮੰਡੀ ਤੋਂ ਆਪਾਂ ਬਲੌਗ ਬੰਦ ਕਰ ਦੇਣਾ ਵੀਰੋ, ਠੀਕ ਹੈ ਜੀ। ਉਹ ਤਾਂ ਤੁਸੀਂ ਦੇਖੀ ਆ, ਦੁਬਾਰਾ ਦੁਬਾਰਾ ਫਾਇਦਾ ਕੋਈ ਨਹੀਂ, ਠੀਕ ਹੈ ਜੀ। ਤੇ ਵੀਰ ਕਹਿੰਦੇ ਹੁੰਦੇ ਪਿੰਡ ਦਿਖਾ ਲਿਆ ਕਰੋ ਲਾਈਵ ਦੇ ਵਿੱਚ, ਠੀਕ ਆ। ਆਪਾਂ ਇਹ ਕੋਸ਼ਿਸ਼ ਕਰੀ ਆ ਜਿੰਨੇ ਵੀ ਆਪਣੇ ਪਿੰਡ ਵਾਲੇ ਵੀਰ ਬੈਠੇ ਆ, ਠੀਕ ਹੈ ਜੀ, ਜਾਂ ਪੰਜਾਬ ਨੂੰ ਪਿਆਰ ਕਰਨ ਵਾਲੇ, ਉਹਨੂੰ ਪਿੰਡ ਦੀਆਂ ਗੱਲਾਂ ਕਈ ਚੀਜ਼ਾਂ ਦਿਖਾ ਲਈਏ ਕਿਹੜੀਆਂ ਨਵੀਆਂ ਬਣ ਗਈਆਂ ਹਨਾ ਸਾਰੀਆਂ। ਹੋਰ ਤਾਂ ਆਪਣਾ ਤਾਂ ਕੁਛ ਨਹੀਂ ਹੈ, ਠੀਕ ਹੈ ਜੀ। ਆ ਦੇਖੋ ਮੰਡੀ 'ਚ ਲੱਗ ਗਿਆ ਆ ਕੇ ਸਾਡਾ ਪਿੰਡ ਸਾਰਾ ਹੀ, ਠੀਕ ਹੈ।
ਗਿਆ ਆ। ਹੋਰ ਨਵੇਂ ਨਵੇਂ ਪਲਾਟ ਕੱਟ ਹੋਈ ਜਾਂਦੇ ਆ, ਜ਼ਮੀਨ ਜਿਹੜੀਆਂ ਉੱਥੇ ਘਰ ਬਿਲਡਿੰਗਾਂ ਵਧੀਆ ਤੋਂ ਵਧੀਆ ਲੋਕੀ ਘਰ ਪਾਈ ਜਾਂਦੇ ਆ, ਠੀਕ ਹੈ ਜੀ। ਤੇ ਪਿੰਡ ਨੇ ਪਿੰਡ ਜਾਣੀ ਕਿ ਬਹੁਤ ਹੀ ਜ਼ਿਆਦਾ ਵੱਡਾ ਹੋ ਗਿਆ ਨਾ, ਵਸੋਂ ਹੋ ਗਈ ਜਾਣੀ ਕਿ ਬਹੁਤ ਜ਼ਿਆਦਾ। ਅੱਗੇ ਛੋਟਾ ਜਿਹਾ ਸੀ, ਜਿੱਦਾਂ ਦੋ ਤਿੰਨ ਮਹੱਲੇ ਸੀ, ਹੁਣ ਤਾਂ ਮਹੱਲੇ ਹੀ ਕਈ ਹੋ ਗਏ ਆ ਨਾ ਸਾਡੇ ਪਿੰਡ ਦੇ, ਠੀਕ ਹੈ ਜੀ। ਜਿੱਦਾਂ ਹੁਣ ਬਾਹਰਲੇ ਉਹ ਜਿਹੜੇ ਵਿਹਲੇ ਸੀ, ਜਿੱਦਾਂ ਵਿਹਲੀਆਂ ਜ਼ਮੀਨਾਂ ਸੀ, ਉਹਨਾਂ 'ਤੇ ਵੀ ਘਰ ਬਣ ਗਏ, ਠੀਕ ਹੈ ਜੀ। ਚਲੋ ਠੀਕ ਹੈ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸ਼ੇਅਰ ਕਰ ਦਿਓ, ਠੀਕ ਹੈ ਜੀ, ਲਾਈਕ ਕਰਿਓ ਆਪਣੇ ਭਰਾ ਦੇ YouTube channel ਨੂੰ, ਠੀਕ ਹੈ ਜੀ। ਜੇ ਕੋਈ ਗਲਤੀ ਭੁੱਲ ਹੋ ਗਈ ਮਾਫ ਕਰਿਓ। ਇੱਥੇ ਵਧੀਆ ਵਧੀਆ ਚੀਜ਼ਾਂ ਤੁਹਾਨੂੰ ਪਿੰਡਦਾਰੀ ਤੇ ਜਾਂ ਹੋਰ ਨਾ ਵਧੀਆ ਸ਼ਹਿਰਾਂ ਦੀਆਂ ਚੀਜ਼ਾਂ ਦਿਖਾਉਂਦੇ ਰਵਾਂਗੇ, ਠੀਕ ਹੈ ਜੀ। ਤੇ ਵੀਡੀਓ ਨੂੰ ਮੇਰਾ ਭਰਾ ਲਾਈਕ ਜ਼ਰੂਰ ਕਰਿਆ ਕਰੋ, ਤੁਸੀਂ ਲਾਈਕ ਨਹੀਂ ਕਰਦੇ ਵੀਰੋ, ਠੀਕ ਹੈ ਜੀ। ਸਾਡੇ ਆਪਣੇ ਭਰਾ ਦਾ ਚੈਨਲ ਪੀ ਬੀ ਜ਼ੀਰੋ ਅੱਠ, ਠੀਕ ਹੈ ਜੀ। ਤੇ ਘਰ ਦੇ ਕੰਮ ਕਰਕੇ ਕਿਸੇ ਪਾਸੇ ਜਾਮ ਨਹੀਂ ਹੁੰਦਾ। ਹੌਲੀ ਹੌਲੀ ਹੁਣ ਆਪਾਂ ਦੋ ਤਿੰਨਾਂ ਦਿਨਾਂ ਤੱਕ, ਠੀਕ ਹੈ ਜੀ, ਪਰਸੋਂ ਵੀਰ ਦੀ ਆਪਣੇ ਦੀ ਸ਼ੂਟਿੰਗ ਆ ਕਿਰਾਇਆਂ ਵਾਲੇ ਗਾਣਾ ਰਵਿਦਾਸ ਮਹਾਰਾਜ ਜੀ ਦੇ ਆਪਣੇ ਭਰਾ ਨੇ ਜਿਹੜਾ ਨਾਲ ਯੂਟਿਊਬਰ ਮੁੰਡਾ ਆਉਂਦਾ ਕਿਰਾਇਆ ਆਰਟ ਕਿਰਾਇਆ ਤੇ, ਉਹਦੀ ਸ਼ੂਟਿੰਗ ਆ, ਉਹ ਵੀ ਤੁਹਾਨੂੰ ਦਿਖਾ ਲਾਂਗੇ, ਠੀਕ ਹੈ ਜੀ, ਪੰਦਰਾਂ ਤਰੀਕ ਨੂੰ, ਠੀਕ ਹੈ ਜੀ। ਉਹ ਮੁੰਡੇ ਨੇ ਗਾਣੇ ਦੇ ਵਿੱਚ ਆਉਣਾ ਆ, ਠੀਕ ਹੈ ਜੀ, ਉਹ ਤੁਹਾਨੂੰ ਸਾਰੀ ਸ਼ੂਟਿੰਗ ਦਿਖਾ ਲਾਂਗੇ। ਨਾਲੇ ਗਾਣੇ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਮੇਰਾ ਭਰਾ, ਠੀਕ ਹੈ ਜੀ। ਆਪਾਂ ਆ ਗਏ ਆ ਹੁਣ ਇਸ ਟਾਈਮ ਗਰਾਇਆਂ ਦੇ ਵਿੱਚ, ਸਾਡੇ ਸਾਹਮਣੇ ਗਰਾਇਆਂ 'ਚ ਆ ਗਏ ਆ। ਠੀਕ ਹੈ ਜੀ। ਪਿੰਡ ਸਾਡਾ ਗਰਾਇਆ ਬਣ ਚੁੱਕਾ, ਲੋਕ ਪੰਜਾਂ ਸੱਤਾਂ ਸਾਲਾਂ ਨੂੰ ਗਰਾਇਆ ਹੀ ਸਾਡੇ ਪਿੰਡ ਨੂੰ ਕਹਿਣ ਲੱਗ ਜਾਣਾ, ਜਿੱਦਾਂ ਬਸੋਂ ਦੁਕਾਨਾਂ ਹੋਈ ਜਾਂਦੀਆਂ, ਸੜਕ ਤੇ ਵੀ ਪਲਾਟ ਸੜਕ ਤੇ ਵੀ ਘੱਟ ਹੋਈ ਜਾਂਦੇ ਜਿਹੜੇ ਵਿਹਲੇ ਸੀ, ਠੀਕ ਹੈ ਜੀ। ਗਰਾਇਆਂ ਦੇ ਵਿੱਚ ਆ ਗਏ ਆ। ਚਲੋ ਹੁਣ ਪੰਦਰਾਂ ਮਿੰਟ ਦਾ ਪੂਰਾ ਬਲੌਗ ਕਰ ਦਾਂਗੇ, ਠੀਕ ਹੈ ਜੀ। ਜੇ ਕੋਈ ਗਲਤੀ ਵੱਲੋਂ ਮਾਫ ਕਰਿਓ। ਗਰਾਇਆ ਸ਼ਹਿਰ ਸਾਰਾ ਹੀ ਗੁਰਾਇਆ ਲੋਕ ਕੰਮਾਂ ਕਾਰਾਂ ਤੋਂ ਆ ਰਹੇ ਆ, ਠੀਕ ਹੈ ਜੀ। ਕਈਆਂ ਨੇ ਹੁਣ ਘਰ ਨੂੰ ਜਾਣਾ, ਕਈਆਂ ਨੇ ਦੁਕਾਨਾਂ ਜਿੱਦਾਂ ਖਾਣ ਪੀਣ ਵਾਲੀਆਂ, ਦੇਖੋ ਸਾਰੀਆਂ ਹੀ ਆ ਨਾ ਖਾਣ ਪੀਣ ਵਾਲੀਆਂ ਦੁਕਾਨਾਂ। ਦੇਖੋ ਗੱਡੀਆਂ ਲੋਕ ਲਾ ਦੇ ਤੇ ਰੱਛ ਪੈ ਜਾਣਾ, ਇੱਕਦਮ ਹੀ ਰੱਛ ਪੈ ਜਾਣਾ, ਇਹ ਤਾਂ ਪਤਾ ਨਹੀਂ ਲੱਗਦਾ ਰੱਛ ਪੈਣ ਲੱਗੇ ਤਾਂ ਗੱਡੀਆਂ ਸੜਕਾਂ ਤੇ ਖੜੀਆਂ ਨਾ। ਦੇਖੋ ਪੁਲਿਸ ਵੀ ਵਿਚਾਰੀ ਬਹੁਤ ਕਹਿ ਰਹੀ ਆ ਵੀ ਤੁਸੀਂ ਨਾ ਖੜੀਆਂ ਕਰਿਆ ਕਰੋ ਹਨਾ, ਪਰ ਉਹਨਾਂ ਵਿਚਾਰਿਆਂ ਦੀ ਸੁਣਦਾ ਕੌਣ ਆ? ਆਪਣੇ ਸਾਰੇ ਤਾਂ ਆਪਣੀ ਮਰਜ਼ੀ ਕਰਦੇ ਰੋਡ ਤੇ ਗੱਡੀ ਲਾ ਕੇ ਚੱਲ ਜਾਂਦੇ ਆ ਨਾ ਸਾਰੇ ਹੀ, ਉਹ ਵੀ ਵਿਚਾਰੇ। ਦੇਖੋ ਇਹ ਜੀ ਗਰਾਇਆ ਸ਼ਹਿਰ। ਪੰਦਰਾਂ ਮਿੰਟ ਦੀ ਹੋ ਗਈ ਜਦੋਂ ਬਲੌਗ ਜ਼ਿਆਦਾ ਵੱਡਾ ਹੋ ਜਾਣਾ, ਠੀਕ ਹੈ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸ਼ੇਅਰ ਕਰਿਓ ਜੀ ਲਾਈਵ ਬਲੌਗ ਨੂੰ, ਫੋਲੋ ਕਰਿਓ ਭਰਾ ਦੇ ਪੀ ਬੀ ਜ਼ੀਰੋ ਅੱਠ ਚੈਨਲ ਨੂੰ, ਠੀਕ ਹੈ ਜੀ। ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ। ਤੇਰੀ ਦੀ ਬੰਦ ਹੋ ਗਈ।